ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਇਤਿਹਾਸਕ ਲੜੀ ਸ਼ਹੀਦੀਆਂ ਦੀ ਨੂੰ ਅੱਗੇ ਚਲਾਉਂਦੇ ਹੋਏ ਗੁਰੂ ਸਵਾਰਿਓ, ਆਓ ਆਪਾਂ ਜਿਹੜਾ ਇਤਿਹਾਸ ਹੈ ਖਿਦਰਾਣੇ ਦੀ ਢਾਬ ਵਾਲਾ ਆਪ ਜੀ ਨਾਲ ਸਾਂਝਾ ਕਰੀਏ। ਗੁਰੂ ਸਵਾਰਿਓ, ਜਿਸ ਵੇਲੇ ਸਾਰੇ ਹਿੰਦੁਸਤਾਨ ਦੇ ਸਿੱਖ ਜਿਹੜੇ ਸੀ ਉਹਨਾਂ ਦੇ ਵਿੱਚੋਂ ਕੁਝ ਗੁਰੂ ਸਾਹਿਬ ਕੋਲੋਂ ਰੁੱਸ ਕੇ ਗਿਣ ਲਓ ਜਾਂ ਵਿਛੜ ਕੇ ਗਿਣ ਲਓ ਚਲੇ ਗਏ ਸਨ, ਤੇ ਕਹਿੰਦੇ ਨੇ ਪਿਆਰਿਓ, ਜਿਸ ਵੇਲੇ ਕਿਲ੍ਹਾ ਛੱਡਿਆ ਸੀ ਟੋਟਲ ਪੰਜ ਸੌ ਸਿੰਘ ਸਨ ਸਤਿਗੁਰੂ ਦੇ ਪਾਸ, ਸੌ ਕੁ ਬੀਬੀਆਂ ਅਤੇ ਕੁਝ ਸਿੰਘਾਂ ਦੀ ਨਫਰੀ ਜਿਹੜੀ ਸੀ ਉਹ ਗੁਰਦੁਆਰਾ ਸਾਹਿਬ ਵਿਖੇ ਆਨੰਦਗੜ੍ਹ ਕਿਲ੍ਹੇ ਦੇ ਵਿੱਚ ਸੀ, ਉਸ ਦੀ ਸੁਰੱਖਿਆ ਵਾਸਤੇ। ਚੱਲਦੇ ਹੋਏ ਪਿਆਰਿਓ ਇਥੋਂ ਜੰਗ ਲੜਿਆ ਗਿਆ ਚਮਕੌਰ ਸਾਹਿਬ ਵਾਲਾ। ਉਸ ਤੋਂ ਉਪਰੰਤ ਆਪ ਕਿਸ ਤਰ੍ਹਾਂ ਮਾਛੀਵਾੜੇ ਆਏ ਇਤਿਹਾਸ ਸੁਣੇ, ਕਿਸ ਤਰੀਕੇ ਦੇ ਨਾਲ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਮਾਈ ਦੇਸਾਂ ਦੇ ਘਰ ਵਿੱਚ ਬਹਿ ਕੇ। ਉਸ ਤੋਂ ਉਪਰੰਤ ਪਿਆਰਿਓ ਇੱਥੇ ਬੈਠਿਆਂ ਹੀ ਇੱਕ ਆਵਾਜ਼ਾ ਆਇਆ, ਹਰਕਾਰੇ ਨੇ ਦੱਸਿਆ ਕਿ ਵਜੀਦ ਖਾਨ ਸਰਹੰਦ ਵਾਲਾ ਫੌਜ ਲੈ ਕੇ ਫਿਰ ਚੜ੍ਹ ਰਿਹਾ, ਸਰਹੰਦ ਤੋਂ ਫੌਜ ਆ ਰਹੀ ਆ, ਹੋਰ ਬੇਅੰਤ ਉਹਨੇ ਪਠਾਨ ਇਕੱਠੇ ਕੀਤੇ ਨੇ। ਸਤਿਗੁਰੂ ਜੀ ਇੱਥੋਂ ਚੱਲਦੇ ਹੋਏ ਪਿਆਰਿਓ ਰਾਮੇਆਣਾ ਨਗਰ ਵਿਖੇ ਪਹੁੰਚ ਗਏ। ਔਰ ਇਸ ਤੋਂ ਪਹਿਲਾਂ ਚੱਲਦੇ ਜੰਗ ਵਿੱਚ ਝਬਾਲ ਦੀ ਬੀਬੀ ਮਾਈ ਭਾਗੋ, ਜਿਸ ਨੇ ਖਾਲਸੇ ਨੂੰ ਝੰਜੋੜਿਆ, ਜਗਾਇਆ। ਕੁਝ ਪਿਆਰਿਓ ਫੱਟੜ ਵੀ ਆਏ ਸੀ। ਉਸ ਵੇਲੇ ਫੱਟਾਂ ਤੇ ਬੰਨ੍ਹਣ ਵਾਸਤੇ ਕੀ ਹੁੰਦਾ ਸੀ ਪਿਆਰਿਓ? ਅੱਜ ਕੱਲ੍ਹ ਤੇ ਸਾਡੀਆਂ ਭਰਤ ਦੀਆਂ ਕੜਾਹੀਆਂ ਆ ਗਈਆਂ, ਸਰਬ ਲੋਹੇ ਦੀ ਕੜਾਹੀ ਜਿਹਦੇ ਵਿੱਚ ਲੋਹੇ ਦਾ ਤੱਤ ਹੁੰਦਾ ਸੀ। ਤਾਂਬੇ ਦੇ ਆਮ ਲੋਕ ਆਪਾਂ ਭਾਂਡੇ ਵਰਤਦੇ ਰਹੇ ਹਾਂ, ਤਾਂਬੇ ਦੀ ਪੁੱਠ ਸਬਜ਼ੀਆਂ ਭਾਜੀਆਂ ਬਣਨੀਆਂ ਦੇਗਾਂ ਦੇ ਵਿੱਚ, ਤੇ ਪਿਆਰਿਓ ਉਹ ਮੂੰਹ ਨਹੀਂ ਸੀ ਲਹਿੰਦੀ, ਤਾਂ ਕਰਕੇ ਨਹੀਂ ਸੀ ਲਹਿੰਦੀ। ਅੱਜ ਫਿੱਕਾਪਣ ਕਿਉਂ ਆ ਗਿਆ ਕੂਕਰਾਂ ਦੇ ਵਿੱਚ ਤੇ ਕੜਾਹੀਆਂ ਦੇ ਵਿੱਚ? ਕਿਉਂਕਿ ਸਾਰੀ ਸਿਸਟਮ ਹੀ ਬਦਲ ਗਿਆ। ਸੋ ਕਹਿਣ ਦਾ ਭਾਵ ਸਰਬ ਲੋਹੇ ਦੀ ਕੜਾਹੀ ਦੇ ਵਿੱਚ ਕੜਾਹ ਪ੍ਰਸ਼ਾਦ ਬਣਾਉਣਾ, ਦੇਸੀ ਘਿਓ ਤਰਭਾਵ ਕੜਾਹ ਪ੍ਰਸ਼ਾਦ ਬਣਾ ਕੇ ਦਾ ਬੇਨਤੀ ਕਰਕੇ ਜਿਹੜਾ ਫੱਟੜ ਹੋਣਾ ਪਿਆਰੋ, ਨਾਲੇ ਖਾਣ ਨੂੰ ਦੇਣਾ, ਨਾਲੇ ਉਹਦੇ ਫੱਟਾਂ ਤੇ ਬੰਨ੍ਹਣਾ, ਇੱਕ ਦੋ ਦਿਨਾਂ ਦੇ ਵਿੱਚ ਉਹਦੇ ਫੱਟ ਠੀਕ ਹੋ ਜਾਂਦੇ ਸੀ।
ਹੁਣ ਕੁਦਰਤੀ ਤੌਰ ਤੇ ਉਹ ਬੀਬੀ ਘਰੇ ਕੜਾਹ ਪ੍ਰਸ਼ਾਦ ਬਣਾ ਰਹੀ, ਕੜਛੇ ਨੂੰ ਕੜਾਹ ਪ੍ਰਸ਼ਾਦ ਲੱਗਾ ਤੇ ਜਦੋਂ ਉਹਨੇ ਜ਼ੋਰ ਨਾਲ ਕੜਛਾ ਮਾਰਿਆ ਨਾ ਕੜਾਹੀ ਦੇ ਉੱਤੇ, ਤੇ ਉਹਦੀ ਸੱਸ, ਉਹਦੀ ਮਾਂ ਕਹਿਣ ਲੱਗੀ, ਪੁੱਤਰ ਖੜਾਕ ਨਾ ਕਰ। ਮੇਰਾ ਪੁੱਤਰ ਖੜਾਕ ਤੋਂ ਡਰਦਾ ਤੇ ਅੱਗੇ ਆਣ ਕੇ ਅੰਦਰ ਵੜ ਕੇ ਬੈਠੇ। ਇੱਕ ਵੰਗਾਰ ਸੀ ਮਾਂ ਦੀ ਆਪਣੇ ਪੁੱਤਰ ਨੂੰ। ਕਹਿਣ ਦਾ ਭਾਵ ਇਸੇ ਤਰ੍ਹਾਂ ਹੀ ਮਾਈ ਭਾਗੋ ਨੇ ਝਬਾਲ ਨਗਰ ਦੇ ਵਿੱਚੋਂ ਖਾਲਸੇ ਨੂੰ ਜਗਾਇਆ ਔਰ ਇੱਥੋਂ ਹੁੰਦੇ ਹੋਏ ਮਾਝੇ ਦੀ ਧਰਤੀ ਤੋਂ ਮਾਲਵੇ ਦੀ ਧਰਤੀ ਤੇ ਰਾਮੇਆਣੇ ਜਾ ਪਹੁੰਚੇ, ਜਿੱਥੇ ਗੁਰੂਆਂ ਨਾਲ ਮੇਲ ਹੋ ਗਿਆ। ਇਤਿਹਾਸ ਦੇ ਵਿੱਚ ਪਿਆਰਿਓ ਇਹ ਵੀ ਆਉਂਦਾ ਹੈ, ਭਾਈ ਰਤਨ ਸਿੰਘ ਜੀ ਭੰਗੂ ਲਿਖਦੇ ਨੇ ਕਿ ਰਾਮੇਆਣੇ ਹੀ ਬੇਦਾਵਾ ਲਿਖਿਆ। ਰਾਮੇਆਣੇ ਪੰਚਾਇਤਾਂ ਇਕੱਠੀਆਂ ਹੋ ਕੇ ਗਈਆਂ, ਗਲ ਵਿੱਚ ਪੱਲਾ ਪਾ ਕੇ ਕਹਿਣ ਲੱਗੇ, ਸਤਿਗੁਰੂ ਆਪ ਜੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ, ਛੋਟੇ ਬੱਚੇ ਸ਼ਹੀਦ ਹੋ ਗਏ, ਵੱਡੇ ਬੱਚੇ ਸ਼ਹੀਦ ਹੋ ਗਏ, ਮਾਤਾ ਜੀ ਸ਼ਹੀਦ ਹੋ ਗਏ, ਅਗਰ ਕਹੋ ਤੇ ਤੁਹਾਡੀ ਲਾਹੌਰ ਦਰਬਾਰ ਦੇ ਨਾਲ ਸੁਲ੍ਹਾ ਕਰਵਾ ਦਈਏ। ਇਹ ਪੰਚਾਇਤਾਂ ਨੇ ਜਾ ਕੇ ਕਿਹਾ। ਇਹ ਭਾਈ ਰਤਨ ਸਿੰਘ ਭੰਗੂ, ਜਿਨ੍ਹਾਂ ਦੇ ਪਿਤਾ ਜੀ ਰਾਏ ਸਿੰਘ ਉਸ ਜੰਗ ਦੇ ਵਿੱਚ ਸਨ ਪਿਆਰਿਓ, ਜਿਨ੍ਹਾਂ ਨੇ ਆਪ ਜੀ ਨੂੰ ਪਤਾ ਹੈ ਰਾਏ ਸਿੰਘ ਜਿਹੜੇ ਸਨ, ਉਹਨਾਂ ਨੇ ਉਸ ਜ਼ਮਾਨੇ ਦੇ ਵਿੱਚ ਮੱਸੇ ਰੰਗੜ ਦਾ ਸਿਰ ਲਾਹੁਣ ਵਾਲੇ ਜਿਹੜੇ ਸੀ ਉਹਨਾਂ ਦੇ ਨਾਲ ਹੀ ਸੀ। ਸੋ ਪਿਆਰਿਓ, ਰਾਏ ਸਿੰਘ ਜਿਹੜਾ ਸੀ ਉਹ ਛੋਟਾ ਬੱਚਾ ਸੀ ਉਸ ਟਾਈਮ ਤੇ ਜਿਸ ਵੇਲੇ ਮੱਸੇ ਰੰਗੜ ਦਾ ਸਿਰ ਲਾਹਿਆ ਸੀ। ਸੋ ਗੁਰੂ ਪਿਆਰਿਓ, ਜਿਸ ਵੇਲੇ ਸਤਿਗੁਰੂ ਅੱਗੇ ਬੇਨਤੀ ਕੀਤੀ, ਸਤਿਗੁਰਾਂ ਦਾ ਮਨ ਗੁੱਸੇ ਦੇ ਵਿੱਚ ਭਰ ਗਿਆ ਹੈ। ਕਹਿਣ ਲੱਗੇ, ਉਦੋਂ ਤੁਸੀਂ ਕਿੱਥੇ ਸੀ ਜਦੋਂ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ 'ਚ ਸ਼ਹੀਦ ਹੋ ਗਏ? ਉਸ ਵਕਤ ਤੁਸੀਂ ਕਿੱਥੇ ਸੀ ਜਿਸ ਵੇਲੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਸ਼ਹੀਦ ਕੀਤਾ, ਬੱਚਿਆਂ ਨੂੰ ਨੀਹਾਂ ਚਿਣਿਆ ਗਿਆ? ਤੇ ਗੁਰੂ ਤੇਗ ਬਹਾਦਰ ਵੇਲੇ ਤੁਸੀਂ ਕਿੱਥੇ ਸੀ ਜਿਸ ਵੇਲੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸਿਰ ਲਾਹਿਆ? ਕਹਿਣ ਲੱਗੇ, ਹੁਣ ਇਹਨਾਂ ਨਾਲ ਕੋਈ ਸਾਡੀ ਸੁਲ੍ਹਾ ਨਹੀਂ। ਹਾਂ, ਇੱਕ ਚੀਜ਼ ਹੈ, ਅਗਰ ਸਾਡੇ ਨਾਲ ਜੇ ਸਾਡੇ ਨਾਲ ਤੁਰ ਪਓ, ਨਹੀਂ ਤੇ ਸਾਡੇ ਨੂੰ ਸਾਨੂੰ ਲਿਖ ਕੇ ਦੇ ਦਿਓ ਕਿ ਅਸੀਂ ਤੁਹਾਡੇ ਸਿੱਖ ਨਹੀਂ। ਕਹਿੰਦੇ ਨੇ ਪਿਆਰਿਓ, ਉੱਥੇ ਫਿਰ ਕਾਗਜ਼ ਕਲਮ ਸਿਆਹੀ ਮੰਗਾ ਕੇ ਸਤਿਗੁਰੂ ਨੇ ਅਜੇ ਇਬਾਰਤ ਲਿਖੀ ਹੈ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਇੰਨੇ ਚਿਰ ਨੂੰ ਪਿਛਲੇ ਬੰਨਿਓਂ ਕੁਮਕ ਚੜ੍ਹੀ ਆਉਂਦੀ ਆ ਤੇ ਭਾਈ ਚੜ੍ਹਤ ਸਿੰਘ ਬਰਾੜ ਦੇ ਬੰਦਿਆਂ ਨੇ ਆਣ ਕੇ ਦੱਸਿਆ ਵਜ਼ੀਰ ਖਾਂ ਵੱਡੀ ਫੌਜ ਲੈ ਕੇ ਮਾਰੋ ਮਾਰ ਕਰਦਾ ਹੋਇਆ ਪਿੱਛੇ ਆ ਰਿਹਾ ਹੈ। ਸਤਿਗੁਰੂ ਨੇ ਉਹ ਬਦਾਵਾ ਫੜਿਆ, ਆਪਣੇ ਕਮਰ ਕੱਸੇ ਦੇ ਵਿੱਚ ਪਾਇਆ ਤੇ ਪਿਆਰਿਓ ਇਸੇ ਤਰ੍ਹਾਂ ਹੀ ਇੱਕ ਔਰੰਗਜ਼ੇਬ ਦੀ ਕੁਰਾਨ ਵੀ ਉਹਨਾਂ ਨੇ ਚਮਕੌਰ ਚੋਂ ਨਿਕਲਦਿਆਂ ਸਾਂਭ ਕੇ ਰੱਖੀ ਸੀ, ਅਨੰਦਪੁਰ ਸਾਹਿਬ ਤੋਂ ਹੀ ਸਾਂਭ ਕੇ ਰੱਖੀ ਸੀ। ਉਹ ਬਾਕੀ ਸਾਰਾ ਮਾਲ ਸੁਭਾਅ ਰੁੜ ਗਿਆ ਸੀ ਪਿਆਰਿਓ, ਪਰ ਉਹ ਨਹੀਂ ਸੀ ਰੁੜਨ ਦਿੱਤੀ, ਕਿਉਂਕਿ ਔਰੰਗਜ਼ੇਬ ਨੇ ਲਿਖਿਆ ਸੀ ਕਿ ਆਪਾਂ ਫਲਾਣੀ ਜਗ੍ਹਾ ਤੇ ਦੀਨੇ ਕਾਂਗੜਾ ਕੇ ਮਿਲਾਂਗੇ। ਸੋ ਗੁਰੂ ਸਵਾਰਿਓ, ਜਿਸ ਵੇਲੇ ਇੱਥੋਂ ਸਤਿਗੁਰੂ ਚਾਲੇ ਪਾਉਣ ਲੱਗੇ, ਅੱਗੇ ਚਲੇ ਗਏ ਕੋਟ ਕਪੂਰੇ। ਕੋਟ ਕਪੂਰੇ ਕਪੂਰੇ ਦੇ ਕਿਲੇ ਦੇ ਵਿੱਚ ਸਤਿਗੁਰੂ ਨੂੰ ਮਿਲੇ। ਬੜਾ ਪਿਆਰ ਸੀ ਸਤਿਗੁਰਾਂ ਦੇ ਨਾਲ ਕਪੂਰੇ ਦਾ। ਔਰ ਕਪੂਰੇ ਨੇ ਪਿਆਰਿਓ ਜਿਹੜਾ ਨੀਲਾ ਘੋੜਾ ਸੀ ਨਾ, ਨੀਲਾ ਘੋੜਾ ਸਤਿਗੁਰਾਂ ਦੇ ਕੋਲ ਗਿਆਰਾਂ ਸੌ ਰੁਪਈਏ ਵਿੱਚ ਖਰੀਦ ਕੇ ਤੇ ਸਤਿਗੁਰੂ ਨੂੰ ਭੇਟਾ ਕੀਤਾ ਸੀ। ਗੁਰੂ ਘਰ ਦੇ ਨਾਲ ਇੰਨਾ ਪਿਆਰ ਸੀ ਉਹਦਾ। ਪਰ ਜਿਸ ਵੇਲੇ ਕਹਿੰਦੇ ਆ ਕਿ ਸਮਾਂ ਭਿਆਨਕ ਚੱਲਦਾ ਹੋਵੇ, ਲਾਗੂ ਹੋਏ ਦੁਸ਼ਮਣਾਂ ਸਾਥ ਵੀ ਭੱਜ ਖਲੇ ਪਿਆਰੇ, ਜਦੋਂ ਐਸਾ ਸਮਾਂ ਆਉਂਦਾ ਉਦੋਂ ਕੋਈ ਨਹੀਂ ਬਣਦਾ। ਕਪੂਰਾ ਕਹਿਣ ਲੱਗਾ, ਗੁਰੂ ਜੀ ਇੱਥੇ ਲੜਾਈ ਕਰੋਗੇ ਮੇਰੇ ਕਿਲੇ ਦੇ ਵਿੱਚ, ਮੇਰਾ ਵੀ ਮਲੀਆ ਮੇਟ ਕਰ ਦੇਣਗੇ ਤੇ ਸਾਨੂੰ ਵੀ ਮਾਰ ਦੇਣਗੇ, ਤੇ ਇੱਥੋਂ ਜੰਗ ਨਾਲੋਂ ਤੁਸੀਂ ਇਹਦੋਂ ਅੱਗੇ ਚਲੇ ਜਾਓ ਤੇ ਬਿਹਤਰ ਰਹੇਗਾ। ਕਹਿਣ ਲੱਗੇ ਕਪੂਰਿਆ, ਕਹਿੰਦੇ ਠੀਕ ਹੈ ਜੋ ਤੇਰੀ ਮਰਜ਼ੀ ਹੈ। ਤੇ ਕਹਿਣ ਲੱਗਾ ਮਾਰ ਤੇ ਫਿਰ ਵੀ ਤੁਹਾਨੂੰ ਦੇਣਾ ਹੀ ਉਹਨਾਂ। ਸਤਿਗੁਰੂਆਂ ਦੇ ਬੋਲ ਸੀ। ਜਿਸ ਵੇਲੇ ਪਿਆਰਿਓ ਉੱਥੋਂ ਅੱਗੇ ਖਦਰਾਣੇ ਦੀ ਢਾਬ ਤੇ ਪਹੁੰਚੇ ਪਿਆਰਿਓ, ਇੱਕ ਖਦਰਾਣਾ, ਇੱਕ ਧੰਗਾਣਾ, ਇੱਕ ਰੁਪਾਣਾ, ਇਹ ਤਿੰਨ ਭਰਾ ਸੀ ਖੱਤਰੀ। ਇਹਨਾਂ ਤਿੰਨਾਂ ਦੀ ਉਹ ਜਾਇਦਾਦ ਜ਼ਮੀਨ ਸੀ, ਰੁਪਾਣਾ, ਧੰਗਾਣਾ ਤੇ ਖਦਰਾਣਾ ਵਾਲੀ। ਖਦਰਾਣੇ ਵਾਲੀ ਢਾਬ ਦੇ ਉੱਤੇ ਪਹੁੰਚ ਗਏ, ਕਿਉਂਕਿ ਖਦਰਾਣੇ ਉਹ ਖੱਤਰੀ ਨੇ ਜਿਹੜਾ ਵੱਡਾ ਤਾਲ ਖੁਦਾਇਆ ਹੋਇਆ ਸੀ, ਕਿਉਂਕਿ ਰੇਤਲਾ ਇਲਾਕਾ ਸੀ, ਉੱਥੇ ਪਾਣੀ ਦਾ ਬੜਾ ਕੋਈ ਪ੍ਰਬੰਧ ਨਹੀਂ ਸੀ। ਉਸ ਸ਼ਾਹੀ ਟਿੱਬੀ ਦੇ ਉੱਤੇ ਪਾਣੀ ਦਾ ਉਸਨੇ ਇੰਤਜ਼ਾਮ ਕੀਤਾ ਹੋਇਆ ਸੀ। ਪਿਆਰਿਓ, ਸਤਿਗੁਰੂ ਆਪਣੀਆਂ ਫੌਜਾਂ ਦੇ ਨਾਲ ਤੁਰ ਪਏ ਨੇ। ਹੁਣ ਉਹਨਾਂ ਦੇ ਵਿੱਚੋਂ ਗੁਰਸਿੱਖ ਪਿਆਰੇ ਭਾਈ ਮਹਾਂ ਸਿੰਘ ਵਰਗੇ ਤੇ ਹੋਰ ਬੇਅੰਤ ਸਿੰਘ, ਭਾਈ ਰਾਜ ਸਿੰਘ ਵਰਗੇ ਉਹ ਪਿੱਛੇ ਪਿੱਛੇ ਨਾਲ ਚੱਲ ਪਏ ਨੇ। ਜਿਸ ਵੇਲੇ ਗੁਰੂ ਸਾਹਿਬ ਸ਼ਾਹੀ ਟਿੱਬੀ ਤੇ ਪਹੁੰਚ ਗਏ ਨੇ, ਪਿੱਛੇ ਫੌਜਾਂ ਵੀ ਮਾਰੋ ਮਾਰ ਕਰਦੀਆਂ ਆ ਰਹੀਆਂ ਨੇ। ਤੇ ਪਿਆਰਿਓ, ਉਸ ਰਾਮਿਆਣੇ ਦੀ ਜਗ੍ਹਾ ਤੇ ਹੀ ਫੇਰ ਇੱਕ ਵਾਰ ਮਾਈ ਭਾਗੋ ਨੇ ਵੰਗਾਰ ਪਾਈ। ਕਹਿਣ ਲੱਗੀ, ਮਹਾਂ ਸਿੰਘ ਜੀ ਤੁਸੀਂ ਘਰੋਂ ਕਿਸ ਵਾਸਤੇ ਤਿਆਰ ਹੋ ਕੇ ਆਏ ਹੋ? ਗੁਰੂ ਸਾਹਿਬ ਨੂੰ ਵੀ ਮਾਫੀ ਮੰਗਾਉਣ ਵਾਸਤੇ ਇਤਨੇ ਗਿਰ ਗਏ ਹੋ? ਸਾਰਾ ਪਰਿਵਾਰ ਤੁਹਾਡੇ ਵਾਸਤੇ ਸਤਿਗੁਰਾਂ ਵਾਰਤਾ। ਤੇ ਕਿਲੇ ਦੇ ਵਿੱਚੋਂ, ਆਨੰਦਪੁਰ ਦੇ ਕਿਲੇ ਦੇ ਵਿੱਚੋਂ ਦੁਨੀ ਚੰਦ ਵੀ ਬਦਾਵਾ ਦੇ ਕੇ ਆ ਗਿਆ ਸੀ। ਬਦਾਵਾ ਗੱਲ ਕਾਹਦੀ ਕਿ ਭੱਜ ਕੇ ਆ ਗਿਆ ਸੀ, ਲੱਤ ਟੁੱਟ ਗਈ, ਮਰ ਗਿਆ। ਅਜੇ ਉਹ ਸਾਡੇ ਕੋਲੋਂ ਦਾਗ ਧੋਤਾ ਨਹੀਂ ਗਿਆ, ਹੁਣ ਇੱਕ ਨਵਾਂ ਦਾਗ ਲਗਾਉਣਾ ਚਾਹੁੰਦੇ ਆ।
ਮਾਈ ਭਾਗੋ ਦੀ ਵੰਗਾਰ ਤੇ ਹੀ ਪਿਆਰਿਓ ਉਹ ਚਾਲੀ ਸਿੰਘ ਨਿਤਰੇ ਤੇ ਖਿਦਰਾਣੇ ਦੀ ਢਾਬ ਤੋਂ ਬਾਹਰ ਉਹਨਾਂ ਨੇ ਆਪਣਾ ਕਿਲ੍ਹਾ ਬਣਾਇਆ। ਕਿਲ੍ਹਾ ਕੀ ਬਣਾਇਆ, ਜੋ ਕੱਪੜੇ ਸਨ ਉਹਨਾਂ ਦੇ ਕੋਲ ਪਾਟੇ ਪੁਰਾਣੇ ਝਾੜਾਂ ਦੇ ਉੱਤੇ ਪਾਤੇ। ਦੂਰੋਂ ਇੰਜ ਲੱਗੇ ਕਿ ਬਹੁਤ ਵੱਡੀ ਫੌਜ ਦੀ, ਸਿੰਘਾਂ ਦੀ ਫੌਜ ਦੀ ਛਾਉਣੀ ਹੈ। ਤੇ ਉੱਥੇ ਜਗ੍ਹਾ ਦੇ ਉੱਤੇ ਪਿਆਰਿਓ ਵੱਡੇ ਜਦੋਂ ਇਕੱਠ ਦੇ ਵਿੱਚ ਲੱਗੇ ਤੇ ਅੱਗੋਂ ਜਿਹੜੀ ਫੌਜ ਮੁਗਲਾਂ ਦੀ ਆ ਉਹ ਵੇਖ ਕੇ ਉਹ ਵੀ ਠੰਭਰ ਜਾਵੇ। ਪਰ ਵਜੀਦਾ ਮਾਰੋ ਮਾਰ ਕਰਦਾ ਆ ਰਿਹਾ ਸੀ, ਸਾਰਾ ਪਰਿਵਾਰ ਉਸਨੇ ਸ਼ਹੀਦ ਕਰ ਦਿੱਤਾ ਸੀ। ਉਹਦੇ ਮਨ ਵਿੱਚ ਸੀ ਕਿ ਜੇ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਿਆ ਨਾ, ਸ਼ਹੀਦ ਨਾ ਕੀਤਾ ਤੇ ਕਿਤੇ ਨਾ ਕਿਤੇ ਮੇਰੇ ਨਾਲ ਕਾਰਾ ਹੋਵੇਗਾ। ਇਸ ਵਜ੍ਹਾ ਦੇ ਨਾਲ ਆ ਕੇ ਉਸਨੇ ਜਿਸ ਵੇਲੇ ਵੇਖਿਆ ਕਿ ਫੌਜਾਂ ਦੋਈ ਬੰਨੀ ਧੌਂਸਿਆਂ ਤੇ ਪਿਆਰਿਓ ਨਗਾਰੇ ਵੱਜ ਗਏ, ਜੰਗ ਉੱਥੇ ਹੋਣਾ ਸ਼ੁਰੂ ਹੋ ਗਿਆ। ਗੁਰੂ ਸਾਹਿਬ ਜੋ ਪਿੱਛੇ ਉੱਚੀ ਟਿੱਬੀ ਉਹਦੇ ਉੱਤੇ ਬੈਠੇ ਨੇ, ਖਿਦਰਾਣੇ ਵਾਲੀ ਢਾਬ ਜਿਹੜਾ ਟਿੱਬੀ ਸਾਹਿਬ ਗੁਰਦੁਆਰਾ ਪਿਆ। ਘਮਸਾਨ ਦੀ ਜੰਗ ਹੋ ਰਹੀ ਆ। ਜੰਗ ਦੇ ਵਿੱਚ ਦੋਵਾਂ ਧਿਰਾਂ ਦੇ ਆਹੂ ਲਹਿ ਰਹੇ ਨੇ, ਕਿਉਂਕਿ ਬਹੁਤ ਦਿਨਾਂ ਦੇ ਬਾਅਦ ਖਾਲਸੇ ਨੂੰ ਜੰਗ ਕਰਨ ਦਾ ਮੌਕਾ ਮਿਲਿਆ। ਮੁਗਲਾਂ ਪਠਾਣਾਂ ਦੇ ਆਹੂ ਦੇ ਆਹੂ ਲਹਿੰਦੇ ਜਾਂਦੇ ਨੇ, ਸ਼ਾਮਾਂ ਪੈ ਰਹੀਆਂ ਨੇ। ਇਸ ਵੇਲੇ ਪਿਆਰਿਓ ਜਿਹੜੀ ਉਹ ਫੌਜ ਸੀ ਨਾ ਵਜੀਦੇ ਖਾਂ ਦੀ, ਥੱਕੀ ਟੁੱਟੀ ਹਾਰੀ ਪਈ ਸੀ, ਕਿਉਂਕਿ ਰਸਤੇ ਵਿੱਚ ਪਾਣੀ ਦਾ ਇੰਤਜ਼ਾਮ ਕਿਤੇ ਨਹੀਂ ਸੀ। ਹੁਣ ਜਿਹੜਾ ਕਪੂਰਾ ਸੀ ਨਾ ਪਿਆਰਿਓ, ਕਪੂਰਾ ਅੰਦਰੋਂ ਸਤਿਗੁਰਾਂ ਵੱਲ ਸੀ, ਬਾਹਰੋਂ ਮੁਗਲਾਂ ਦੇ ਨਾਲ ਸੀ, ਮੁਗਲ ਫੌਜ ਦੇ ਨਾਲ ਸੀ। ਔਰ ਮੁਗਲ ਫੌਜ ਦੇ ਵਿੱਚ ਵਜੀਦ ਖਾਨ ਨੇ ਕਪੂਰੇ ਨੂੰ ਪੁੱਛਿਆ, ਕਪੂਰਿਆ ਇੱਥੇ ਪਾਣੀ ਦਾ ਇੰਤਜ਼ਾਮ ਹੈ? ਫੌਜਾਂ ਤਿਹਾਈਆਂ ਮਰਨ ਡਈਆਂ ਨੇ, ਪਾਣੀ ਮਿਲ ਨਹੀਂ ਰਿਹਾ ਤੇ ਪਾਣੀ ਤੋਂ ਬਗੈਰ ਤਾਂ ਕੋਈ ਗੱਲ ਬਣਨੀ ਨਹੀਂ। ਕਪੂਰਾ ਕਹਿਣ ਲੱਗਾ ਜੀ ਅੱਗੇ ਪੈਂਤੀ ਕੋਹ ਤੇ ਪਾਣੀ ਮਿਲੇਗਾ, ਪਿੱਛੇ ਦਸ ਕੋਹ ਤੇ ਮਿਲੇਗਾ। ਇਹ ਉਹਦੀ ਵਿਧੀ ਵਿਉਂਤ ਸੀ ਕਿ ਕਿਸੇ ਨਾ ਕਿਸੇ ਤਰੀਕੇ ਜਿਹੜੀ ਫੌਜ ਹੈ ਨਾ ਇਹ ਪਿੱਛੇ ਮੁੜ ਜਾਵੇ, ਅੱਗੇ ਨਾ ਜਾਵੇ। ਸੋ ਵਜੀਦ ਖਾਨ ਨੇ ਉਸ ਦੀ ਗੱਲ ਮੰਨੀ। ਜੰਗ ਦੇ ਵਿੱਚੋਂ ਉਸੇ ਤਰ੍ਹਾਂ ਹੀ ਧਿਆਏ ਫੌਜੀ ਜਿਹੜੇ ਸੀ, ਹੁਕਮ ਹੋ ਗਿਆ, ਬਿਗਲ ਵੱਜ ਗਿਆ, ਪਿੱਛੇ ਮੁੜ ਗਏ। ਇੱਥੋਂ ਤੱਕ ਕਿ ਆਪਣੇ ਜਿਹੜੇ ਜ਼ਖਮੀ ਸਿਪਾਹੀ ਸੀ ਜਾਂ ਮਰੇ ਹੋਏ ਉਹਨਾਂ ਦੇ ਸਿਪਾਹੀ ਸੀ, ਉਹਨਾਂ ਨੂੰ ਵੀ ਚੁੱਕ ਕੇ ਨਾਲ ਜਾ ਸਕੇ। ਜੰਗ ਦੀ ਸਮਾਪਤੀ ਤੋਂ ਬਾਅਦ ਸਤਿਗੁਰੂ ਨੇ ਉੱਚੀ ਟਿੱਬੀ ਤੋਂ ਵੇਖਿਆ ਤੇ ਪਿਆਰਿਓ ਉੱਚੀ ਟਿੱਬੀ ਤੋਂ ਉਸ ਖਾਲਸੇ ਫੌਜ ਦੀ ਇੰਨੀ ਸੁਰੱਖਿਆ ਕੀਤੀ, ਉਹਨਾਂ ਦੇ ਤੀਰ ਦੇ ਵਿੱਚ ਪਿਆਰਿਓ ਪਤਾ ਕਿੰਨੀ ਤਾਕਤ ਸੀ? ਨੌ ਟੰਕਾ ਤੀਰ ਕਹਿੰਦੇ, ਨੌ ਟੰਕਾ।
ਉਹਦੇ ਕਮਾਨ ਦਾ ਜਿਹੜਾ ਚਿਲਾ ਸੀ, ਕੋਈ ਹਾਰੀ ਸਾਰੀ ਚੜ੍ਹਾ ਨਹੀਂ ਸੀ ਸਕਦਾ, ਕਿਉਂਕਿ ਚਿਲਾ ਚੜ੍ਹਾਉਂਦਿਆਂ ਹੀ ਜਦੋਂ ਸਿੰਘਾਂ ਕੋਲੋਂ ਚਿਲਾ ਨਹੀਂ ਸੀ ਚੜ੍ਹਿਆ ਤੇ ਉਹਨਾਂ ਦੇ ਜ਼ਖਮ ਪਾੜ ਗਏ ਸਨ ਪਿਆਰਿਓ, ਤੇ ਉਸ ਵੇਲੇ ਸ਼ਹੀਦੀ ਉਹਨਾਂ ਨੇ ਪ੍ਰਾਪਤ ਕੀਤੀ ਸੀ। ਸੋ ਕਹਿਣ ਦਾ ਭਾਵ ਕਿ ਜਿਸ ਵੇਲੇ ਉਹ ਤੀਰ ਛੱਡਦੇ ਸੀ ਪਿਆਰਿਓ, ਨੌ ਨੌ ਕੋਹ ਤੱਕ ਤਬਾਹੀਆਂ ਲਾਉਂਦਾ ਸੀ, ਇੱਕ ਦੇ ਕੀ ਦਹਾਂ ਦਹਾਂ ਦੇ ਵੀ ਦੀ ਤੀਰ ਨਿਕਲਦਾ ਸੀ। ਇਸ ਤਰ੍ਹਾਂ ਕਰਕੇ ਉਹਨਾਂ ਨੇ ਫੌਜ ਦੀ ਕਮਾਂਡ ਕੀਤੀ ਹੈ। ਜਦੋਂ ਜ਼ਿਆਦੀ ਫੌਜ ਮਰੀ ਵੇਖ ਕੇ ਤੇ ਧਿਆਏ ਹੋਣ ਕਰਕੇ ਵਜ਼ੀਰ ਖਾਂ ਆਪਣੀ ਫੌਜ ਨੂੰ ਲੈ ਕੇ ਪਿੱਛੇ ਮੁੜ ਗਿਆ। ਹੁਣ ਸ਼ਾਹੀ ਟਿੱਬੀ ਤੋਂ ਸਤਿਗੁਰੂ ਆਏ, ਉਹ ਜਿਹੜੇ ਚਾਲੀ ਦੇ ਚਾਲੀ ਸਿੰਘ ਸੀ ਉਹਨਾਂ ਦੇ ਵਿੱਚ ਕੁਝ ਸਹਿਕਦੇ ਨੇ, ਕੁਝ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ। ਇਸ ਗੱਲ ਨੂੰ ਵੀ ਉਸਨੇ ਵੇਖ ਲਿਆ ਕਿ ਸਿੰਘ ਜਿਹੜੇ ਨੇ ਸ਼ਹੀਦੀਆਂ ਪਾ ਗਏ, ਹੁਣ ਅੱਗੇ ਜਾਣ ਦੀ ਆਪਾਂ ਨੂੰ ਕੋਈ ਲੋੜ ਨਹੀਂ, ਜੰਗ ਦੀ ਸਮਾਪਤੀ ਹੋ ਗਈ। ਔਰ ਗੁਰੂ ਸਾਹਿਬ ਜਿਸ ਵੇਲੇ ਆਣ ਕੇ ਕੀ ਵੇਖਦੇ ਨੇ, ਬੜੇ ਖੁਸ਼ ਹੁੰਦੇ ਨੇ ਖਾਲਸੇ ਨੂੰ ਵੇਖ ਕੇ, ਐ ਮੇਰਾ ਪੰਜ ਹਜ਼ਾਰੀ ਸਿੰਘ, ਐ ਮੇਰਾ ਦਸ ਹਜ਼ਾਰੀ ਸਿੰਘ, ਉਹਨਾਂ ਨੂੰ ਵਰਦਾਨ ਪ੍ਰਾਪਤ ਦੇ ਰਹੇ ਨੇ। ਕਰਦਿਆਂ ਕਰਦਿਆਂ ਮਾਈ ਭਾਗੋ ਨੂੰ ਦੇਖਿਆ, ਮਾਈ ਭਾਗੋ ਨੂੰ ਜਲ ਪਾਨ ਛਕਾਇਆ ਤੇ ਉਹਨਾਂ ਦੇ ਜ਼ਖਮਾਂ ਦੀ ਮਲ੍ਹਮ ਪੱਟੀ ਕੀਤੀ। ਇੰਨੇ ਚਿਰ ਨੂੰ ਕੀ ਵੇਖਦੇ ਆ, ਜਥੇ ਦਾ ਜਿਹੜਾ ਸਰਦਾਰ ਸੀ ਜਥੇਦਾਰ ਮਹਾ ਸਿੰਘ, ਜਥੇਦਾਰ ਮਹਾ ਸਿੰਘ ਦੇ ਕੋਲ ਪਹੁੰਚੇ ਨੇ। ਉਸ ਦਾ ਸਿਰ ਆਪਣੇ ਪੱਟ ਤੇ ਰੱਖ ਕੇ ਤੇ ਪਿਆਰਿਓ ਬੜਾ ਪਿਆਰ ਕਰਦੇ ਨੇ ਤੇ ਜਲ ਲੈ ਕੇ ਉਹਨਾਂ ਦੇ ਮੂੰਹ ਦੇ ਵਿੱਚ ਪਾਇਆ। ਥੋੜ੍ਹੀ ਜਿਹੀ ਸੁਰਤੀ ਆਈ ਔਰ ਜਦੋਂ ਸੁਰਤ ਜਾਗੀ ਤੇ ਗੁਰੂ ਸਾਹਿਬ ਨੂੰ ਸਾਹਮਣੇ ਵੇਖ ਕੇ ਧੰਨ ਭਾਗ ਧੰਨ ਭਾਗ ਕਰਦਾ ਮਹਾਂ ਸਿੰਘ ਬੋਲਿਆ, ਸਤਿਗੁਰੂ ਰੱਖ ਲਈ ਜੇ ਸਾਡੀ, ਕਿਉਂਕਿ ਸਾਡੇ ਵਿੱਚੋਂ ਹੀ ਸੀ ਜਿਹੜੇ ਕਹਿ ਆਏ ਸੀ ਅਸੀਂ ਤੇਰੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ। ਅੱਜ ਤੁਸੀਂ ਰੱਖ ਵਿਖਾਈ ਜੇ। ਕਹਿਣ ਲੱਗੇ ਮਹਾਂ ਸਿਆਂ ਮੰਗ ਕੀ ਮੰਗਣਾ, ਰਾਜ ਭਾਗ ਲੈ ਦਈਏ, ਗੱਲ ਕਰ ਲੰਮੀ ਉਮਰ ਮਿਲ ਜਾਵੇ ਕਿ ਮੋਕਸ਼ ਨੂੰ ਪ੍ਰਾਪਤ ਹੋਣਾ ਚਾਹੁੰਦਾ। ਕਹਿਣ ਲੱਗਾ ਮਹਾ ਸਿੰਘ, ਸਤਿਗੁਰੂ ਪਹਿਲਾਂ ਤੇ ਸਾਡੀ ਟੁੱਟੀ ਗੰਢ ਦੇ, ਸਾਡਾ ਲਿਖਿਆ ਜਿਹੜਾ ਨਾ ਕਿ ਅਸੀਂ ਸਿੱਖ ਨਹੀਂ, ਤੁਸੀਂ ਗੁਰੂ ਨਹੀਂ, ਉਹ ਪਾੜ ਦਿਓ। ਔਰ ਅਸੀਂ ਇਹੀ ਅਰਦਾਸ ਕਰਾਂਗੇ ਅੱਗੇ ਤੋਂ ਐਸਾ ਕੋਈ ਵੀ ਗੁਰਸਿੱਖ ਨਾ ਹੋਵੇ ਜਿਹੜਾ ਗੁਰੂ ਤੋਂ ਮੂੰਹ ਮੋੜ ਕੇ ਪਾਸੇ ਮੁੜ ਜਾਵੇ। ਪਿਆਰਿਓ, ਗੁਰੂ ਸਾਹਿਬ ਦੇ ਨੇਤਰਾਂ ਦੇ ਵਿੱਚੋਂ ਫਿਰ ਅੱਜ ਜਲ ਵਹਿਆ।
ਬੱਚੇ ਸ਼ਹੀਦ ਹੋਏ, ਮਾਤਾ ਸ਼ਹੀਦ ਹੋਈ, ਪਿਤਾ ਸ਼ਹੀਦ ਹੋਇਆ, ਤੇ ਕਦੇ ਇੰਨਾ ਵੈਰਾਗ ਨਹੀਂ ਆਇਆ ਜਿੰਨਾ ਅੱਜ ਇਹਨਾਂ ਸਿੱਖਾਂ ਨੂੰ ਵੇਖ ਕੇ ਆਇਆ ਏ। ਨੇਤਰਾਂ ਦੇ ਵਿੱਚੋਂ ਜਲ ਤ੍ਰਿਪ ਤ੍ਰਿਪ ਕਰਕੇ ਭਾਈ ਮਹਾਂ ਸਿੰਘ ਦੇ ਮੁਖੜੇ ਤੇ ਪਿਆ, ਤੇ ਪਿਆਰਿਓ, ਭਾਈ ਮਹਾਂ ਸਿੰਘ ਦੇ ਕਪਾਟ ਖੁੱਲ ਗਏ। ਭਾਈ ਮਹਾਂ ਸਿੰਘ ਨੂੰ ਮੋਕਸ਼ ਪ੍ਰਾਪਤੀ ਦਾ ਦਰਵਾਜ਼ਾ ਦਿਸਣ ਲੱਗ ਪਿਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਔਰ ਮਹਾਂ ਸਿੰਘ ਹੱਥ ਜੋੜ ਕੇ ਬੋਲਿਆ, ਬਸ ਸਤਿਗੁਰੂ, ਕੁਝ ਨਹੀਂ ਚਾਹੀਦਾ, ਇਹ ਜਿਹੜਾ ਬੇਦਾਵਾ ਇਸ ਨੂੰ ਪਾੜ ਦੇ। ਸਤਿਗੁਰਾਂ ਨੇ ਬੇਦਾਵੇ ਨੂੰ ਪਾੜ ਕੇ ਛੋਟਾ ਛੋਟਾ ਕਰਕੇ ਹਵਾ ਦੇ ਵਿੱਚ ਉਡਾ ਦਿੱਤਾ ਔਰ ਉਪਚਾਰ ਕਰਦੇ ਰਹੇ ਬਹੁਤ ਚਿਰ। ਭਾਈ ਮਹਾਂ ਸਿੰਘ ਜਿਹੜਾ ਸੀ ਜ਼ਖਮੀ, ਸ਼ਾਮਾਂ ਤੱਕ ਉਹ ਸਿੰਘ ਦਾ ਗੁਰੂ ਸਾਹਿਬ ਦੇ ਪੱਟ ਦੇ ਸਿਰਹਾਣਾ ਬਣਾ ਕੇ ਸਤਿਗੁਰੂ ਦੀ ਗੋਦ ਦੇ ਵਿੱਚ ਬਿਰਾਜਮਾਨ ਰਿਹਾ। ਔਰ ਜਿਸ ਵੇਲੇ ਪਿਆਰਿਓ ਪ੍ਰਾਣ ਪਖੇਰੂ ਉਹਨਾਂ ਦੇ ਉੱਡ ਗਏ, ਜੋ ਕੁਝ ਜ਼ਖਮੀ ਸਨ ਉਹਨਾਂ ਦੀ ਸੰਭਾਲ ਕੀਤੀ, ਔਰ ਜਿਹੜੇ ਮੁਗਲ ਸਿਪਾਹੀ ਸਨ, ਸਤਿਗੁਰੂ ਇਤਨੇ ਉਦਾਰ ਦਿਲ ਸਨ, ਉਹਨਾਂ ਨੇ ਉਹਨਾਂ ਨੂੰ ਵੀ ਉਸ ਜਗ੍ਹਾ ਤੇ ਦਫਨਾਇਆ। ਔਰ ਉਹਨਾਂ ਨੂੰ ਦਫਨਾਉਣ ਤੋਂ ਬਾਅਦ ਪਿਆਰਿਓ, ਜਿਹੜੇ ਸਿੱਖ ਸੀ ਉਹਨਾਂ ਦਾ ਸੰਸਕਾਰ ਕੀਤਾ। ਔਰ ਇਸ ਤਰੀਕੇ ਦੇ ਨਾਲ ਇਹ ਜਿਹੜਾ ਖਿਦਰਾਣੇ ਦੀ ਢਾਬ ਦਾ ਜੋ ਹਾਲ ਆਪ ਜੀ ਨੇ ਸਰਵਣ ਕੀਤਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।